ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਜਿਹੜਾ ਪੰਛੀ ਤੁਸੀਂ ਵੇਖ ਰਹੇ ਹੋ, ਇਹ ਹੈਗੀ ਆ ਗਾਨੀ ਵਾਲੀ ਘੁੱਗੀ। ਗਾਨੀ ਵਾਲੀ ਘੁੱਗੀ ਵੈਸੇ ਤੁਸੀਂ ਵੇਖਦੇ ਹੋ ਵੀ ਦਰਖਤਾਂ ਦੇ ਉੱਪਰ ਆਪਣਾ ਰਹਿਣ ਬਸੇਰਾ ਆਪ ਡੱਕੇ ਚੁੱਕ ਕੇ ਇਕੱਠੇ ਕਰਕੇ ਸਾਰੇ ਫੇਰ ਬਣਾਉਂਦੀ ਹੈ, ਪਰ ਉਹ ਸੇਫ ਨਹੀਂ ਰਹਿੰਦਾ। ਜਦੋਂ ਵੀ ਕੋਈ ਹਨੇਰੀ ਦਾ ਬੁੱਲਾ ਆਉਂਦਾ ਤਾਂ ਉਹ ਡਿੱਗ ਜਾਂਦਾ, ਇਹਨਾਂ ਦੇ ਆਂਡੇ ਫੁੱਟ ਜਾਂਦੇ ਆ। ਚਲੋ, ਬਹੁਤ ਭਰਾ ਇਹ ਗੱਲ ਮੰਨਦੇ ਆ ਵੀ ਇਹ ਕੁਦਰਤੀ ਪ੍ਰੋਸੈਸ ਹੈ, ਆਪਾਂ ਉਹਨਾਂ ਨਾਲ ਸਹਿਮਤ ਵੀ ਹੋ ਜਾਂਦੇ ਹਾਂ। ਪਰ ਆਸੇ-ਪਾਸੇ ਦਰਖਤ ਵੀ ਬਹੁਤ ਹੈ, ਕਿਉਂਕਿ ਉੱਦਾਂ ਦੇ ਦਰਖਤ ਨਹੀਂ ਹੈਗੇ ਵੀ ਜਿਹੜੇ ਇਹਦੇ ਪਸੰਦੀਦੇ ਆ। ਜਿਵੇਂ ਹੁਣ ਮੰਨ ਲਓ ਡੇਕਾਂ ਦੇ ਵਿੱਚ ਉਹਨਾਂ ਨੂੰ ਝਾੜ ਜਿਹਾ ਮਿਲ ਜਾਂਦਾ, ਡੇਕਾਂ ਜਿਹੜੀ ਛਤਰੀ ਵਾਲੀ ਡੇਕ ਹੁੰਦੀ ਹੈ ਉਹ ਸੰਘਣੀ ਹੁੰਦੀ ਹੈ। ਕੋਈ ਮੰਨ ਲਓ ਹੋਰ ਝਾੜ ਜਿਹਾ ਇਹਨੂੰ ਮਿਲ ਗਿਆ, ਉੱਥੇ ਬਣਾ ਲੈਂਦੀ ਹੈ। ਜਿਹੜੇ ਹੁਣ ਮੰਨ ਲਓ ਵੱਡੇ ਬੋਹੜ ਪਿੱਪਲ ਹੈਗੇ ਆ, ਪਿਲਕਣ ਹੈਗੇ ਆ, ਉੱਥੇ ਇਹਨਾਂ ਨੂੰ ਥੋੜ੍ਹੀ ਸਪੇਸ ਨਹੀਂ ਮਿਲਦੀ। ਇਹਦੇ ਕਰਕੇ ਇਹਨੇ ਸਾਰਾ ਕੁਛ ਵੇਖ ਕੇ ਬਣਾਉਣਾ ਹੁੰਦਾ, ਇੱਕ ਪਤਲੀ ਜਿਹੀ ਟਾਹਣੀ ਦੇ ਉੱਪਰ ਜਾ ਕੇ ਬਣਾਉਣਾ ਹੁੰਦਾ। ਪਰ ਉੱਦਾਂ ਦੇ ਜਿਹੜੇ ਦਰਖਤ ਹੈ ਉਹ ਆਪਾਂ ਹੀ ਪੱਟੇ ਆ, ਹੈ ਨਾ, ਆਪਾਂ ਹੀ ਇਹਦਾ ਨੁਕਸਾਨ ਕੀਤਾ। ਇਹਦੇ ਕਰਕੇ ਇਹਨੂੰ ਮਜਬੂਰਨ ਇੱਥੇ ਰਹਿਣ ਬਸੇਰਾ ਬਣਾਉਣਾ ਪਿਆ। ਜੇ ਆਪਾਂ ਇਹ ਨੁਕਸਾਨ ਨਾ ਕਰਦੇ ਇਹਨਾਂ ਜੀਵ ਜੰਤੂਆਂ ਦਾ, ਤਾਂ ਅੱਜ ਆਪਾਂ ਨੂੰ ਇਹਨੂੰ ਤਕਲੀਫ ਕਰਨ ਦੀ ਲੋੜ ਨਹੀਂ ਸੀ, ਇੱਥੇ ਰਹਿਣ ਬਸੇਰਾ ਇੰਨੇ ਰਿਸਕ ਦੇ ਵਿੱਚ ਬਣਾਉਣ ਦੀ ਲੋੜ ਨਹੀਂ ਹੈਗੀ ਸੀ, ਜਿਵੇਂ ਇਹਨੇ ਰਿਸਕ ਦੇ ਵਿੱਚ ਬਣਾਇਆ। ਮੈਨੂੰ ਲੱਗਦਾ 5 ਕੁ ਫੁੱਟ ਦੀ ਉਚਾਈ 'ਤੇ ਇਹਨੇ ਇਹ ਬਣਾਇਆ ਹੋਣਾ। ਬਾਕੀ ਦੋਸਤੋ, ਆਪਾਂ ਰਹਿਣ ਬਸੇਰੇ ਲਾ ਦਿੰਦੇ ਹਾਂ ਇਹਨਾਂ ਲਈ। ਇਹਨਾਂ ਲਈ ਓਪਨ ਰਹਿਣ ਬਸੇਰੇ ਹੁੰਦਾ, ਇੱਕ ਫੱਟੀ ਵੀ ਲਾ ਦਿਓ ਤੁਸੀਂ, ਚਾਹੇ ਟੋਟਰੂ ਆ, ਚਾਹੇ ਗਾਨੀ ਵਾਲੀ ਘੁੱਗੀ ਆ, ਇਹ ਆ ਕੇ ਉੱਥੇ ਰਹਿਣ ਬਸੇਰਾ ਬਣਾ ਲੈਂਦੇ ਆ। ਡੱਕੇ ਇਹਨਾਂ ਨੇ ਆਪ ਇਕੱਠੇ ਕਰਕੇ ਲਿਆਉਣੇ ਆ। ਐਂ ਆ ਵੀ ਉੱਥੇ ਵੀ ਸੇਫ ਬਹੁਤ ਘੱਟ ਰਹਿੰਦੇ ਆ, ਕਿਉਂਕਿ ਉੱਥੇ ਜੇ ਇਹਦੇ ਬੱਚੇ ਪਲ ਵੀ ਜਾਂਦੇ ਆ ਤਾਂ ਸ਼ਿਕਰਾ ਨਹੀਂ ਛੱਡਦਾ, ਪਰ ਫਿਰ ਵੀ ਬਹੁਤ ਪਰਸੈਂਟ ਉਹਨਾਂ ਦੀ ਬੱਚਤ ਹੋ ਜਾਂਦੀ ਹੈ। ਇੱਥੇ ਤਾਂ ਇਹ ਸਮਝੋ ਜੇ ਇਹ ਦਰਖਤ 'ਤੇ ਪਾ ਵੀ ਲੈਂਦੀ ਆ, ਉੱਦਾਂ ਦੇ ਦਰਖਤ ਨਹੀਂ ਰਹੇ। ਜਿਵੇਂ ਹੁਣ ਮੰਨ ਲਓ ਨਿੰਮ 'ਤੇ ਪਾ ਲਿਆ, ਨਿੰਮ 'ਤੇ ਮੈਂ ਅਕਸਰ ਹੀ ਦੇਖਦਾ, ਬਹੁਤ ਪਿੱਛੇ ਇੱਕ ਝਖੇੜਾ ਆਇਆ ਸੀ, ਉਸ ਝਖੇੜੇ ਦੇ ਵਿੱਚ ਮੈਨੂੰ ਲੱਗਦਾ ਕੋਈ ਵੀ ਘੁੱਗੀ ਦੇ ਜਿਹੜੇ ਆਂਡੇ ਆ ਉਹ ਸੇਫ ਨਹੀਂ ਰਹੇ ਸੀ, ਬੱਚੇ ਸੇਫ ਨਹੀਂ ਰਹੇ ਸੀ, ਐਨ ਸਾਰੇ ਫੁੱਟ ਗਏ ਸੀ। ਅਤੇ ਬਹੁਤ ਸਾਰੇ ਜਿਹੜੇ ਝਾੜੀਦਾਰ ਰੁੱਖ ਹੁੰਦੇ ਆ, ਉਹਨਾਂ ਵਿੱਚ ਭਾਵੇਂ ਬੱਚਤ ਰਹਿ ਜੇ। ਸੋ ਸਮਝਣ ਦੀ ਲੋੜ ਹੈ, ਪੰਛੀਆਂ ਵੱਲ ਆਪਾਂ ਨਿਗਾਹ ਨਹੀਂ ਮਾਰਦੇ, ਕਿਉਂਕਿ ਉਹਨਾਂ ਤੋਂ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲਦਾ। ਫਾਇਦਾ ਮਿਲਦਾ ਕੁਦਰਤੀ ਤੌਰ 'ਤੇ, ਜਿਹੜੇ ਇਨਸਾਨ ਕੁਦਰਤ ਨੂੰ ਸਮਝਦੇ ਆ ਵੀ ਪੰਛੀਆਂ ਦੀ ਕੀ ਅਹਿਮੀਅਤ ਹੈ, ਉਹਨਾਂ ਨੂੰ ਪਤਾ ਵੀ ਕੀ ਫਾਇਦਾ। ਪਰ ਜਿਹੜੇ ਨਹੀਂ ਸਮਝਦੇ, ਜਿਨ੍ਹਾਂ ਨੂੰ ਬਸ ਇਹ ਦੀਂਹਦਾ ਵੀ ਅਸੀਂ ਸਰਵ ਸ਼੍ਰੇਸ਼ਠ ਹਾਂ, ਮਨੁੱਖ ਹਾਂ, ਵੀ ਸਾਡੇ ਥੱਲੇ ਆ ਸਾਰੇ ਜੀਵ ਜੰਤੂ, ਉਹ ਇਹ ਭੁਲੇਖੇ ਦੇ ਵਿੱਚ ਹੈ। ਸੋ ਕੁਦਰਤ ਨੂੰ ਪਿਆਰ ਕਰੋ, ਇਹਨਾਂ ਜੀਵ ਜੰਤੂਆਂ, ਰੁੱਖਾਂ, ਜਾਨਵਰਾਂ ਦੀ ਰੱਖਿਆ ਆਪਾਂ ਕਰਨੀ ਆ ਆਪਣੇ ਗੁਰੂ।
ਆਪਣੇ ਗੁਰੂ ਸਾਹਿਬਾਨਾਂ ਨੇ ਹਮੇਸ਼ਾ ਕੁਦਰਤ ਦੇ ਨਾਲ ਜੁੜਨ ਦਾ ਉਪਦੇਸ਼ ਦਿੱਤਾ, ਆਪਾਂ ਨੂੰ ਉਸ ਉਪਦੇਸ਼ 'ਤੇ ਚੱਲਣਾ ਚਾਹੀਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਹੋ ਸਕੇ ਇਹਨਾਂ ਬੇਜ਼ੁਬਾਨਾਂ ਨੂੰ ਜਿੱਥੇ ਜਗ੍ਹਾ ਦੇ ਸਕਦੇ ਹੋ ਤਾਂ ਜ਼ਰੂਰ ਦਿਓ, ਤਾਂ ਜੋ।